ਜੱਟ ਸਿੰਘ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਜਿਹੜਾ ਇੱਕ ਸਾਲ ਸਿਰਫ ਬਾਕੀ ਰਹਿ ਗਿਆ, ਉਸ ਤੋਂ ਬਾਅਦ ਚ 2027 ਚ ਵਿਧਾਨ ਸਭਾ ਦੀਆਂ ਚੋਣਾਂ ਆ ਜਾਣੀਆਂ। ਉਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਦੇ ਆਪਦੇ ਜਿਹੜੇ ਕਮਰ ਕਸੇ ਕੱਸ ਲਏ ਗਏ ਹੈਗੇ ਆ। ਤੇ ਜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਾਂਗਰਸ ਦੂਜੇ ਨੰਬਰ ਤੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਤੀਜੇ ਨੰਬਰ ਤੇ ਆਇਆ ਸੀਗਾ। ਤੇ ਜੇ ਬਾਘੇ ਪੁਰਾਣੇ ਦੀ ਗੱਲ ਕਰੀਏ ਤੇ ਬਾਘੇ ਪੁਰਾਣੇ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਹਾਲਾਤ ਬਹੁਤ ਮਾੜੇ ਰਹੇ ਹੈਗੇ ਆ ਤੇ ਇੱਥੇ ਸਿਰਫ ਤਿੰਨ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤੇ ਉਹਦੇ ਨਾਲ ਨਾਲ ਆਜ਼ਾਦ ਗਰੁੱਪ ਵੀ ਜਿਹੜੇ ਲਗਾਤਾਰ ਸਰਗਰਮ ਰਹੇ, ਜਿਹਦੇ ਵਿੱਚ ਕਮਲਜੀਤ ਸਿੰਘ ਬਰਾੜ ਵੱਲੋਂ ਵੀ ਆਪਣੇ ਬੰਦੇ ਖੜੇ ਕੀਤੇ ਗਏ, ਭਾਵੇਂ ਉਹ ਜਿੱਤ ਨਹੀਂ ਸਕੇ, ਕਾਫੀ ਵੋਟਾਂ ਜਿਹੜੀਆਂ ਉਹ ਲੈ ਗਏ ਤੇ ਜਿਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਨੁਕਸਾਨ ਹੋਇਆ। ਤੇ ਹੁਣ ਕਾਂਗਰਸ ਪਾਰਟੀ ਵੱਲੋਂ ਨੈਸ਼ਨਲ ਪੱਧਰ ਤੇ ਜਿਹੜੀ ਇੱਕ ਨਰੇਗਾ ਸਕੀਮ ਹੈਗੀ, ਜਿਹੜੀ ਸੈਂਟਰ ਸਰਕਾਰ ਵੱਲੋਂ 60-40 ਦੀ ਰੇਸ਼ੋ ਕੀਤੀ ਗਈ ਹੈਗੀ ਆ ਵੀ ਜਿਹੜੀਆਂ 60% ਪੈਸਾ ਜਿਹੜਾ ਕੇਂਦਰ ਦੇਵੇਗਾ ਤੇ ਜਿਹੜਾ 40% ਪੈਸਾ ਜਿਹੜਾ ਸਟੇਟ ਸਰਕਾਰ ਦਿਆ ਕਰੇਗੀ। ਉਹ ਕਿਉਂਕਿ ਪਹਿਲਾਂ 90-10 ਦੀ ਰੇਸ਼ੋ ਸੀਗੀ, 90% ਸੈਂਟਰ ਤੋਂ ਆਉਂਦਾ ਸੀ, 10% ਜਿਹੜੀ ਸਟੇਟ ਸਰਕਾਰ ਦਿੰਦੀ ਸੀਗੀ, ਪਰ ਉਹ ਪਾਲਿਸੀ ਉਹਨਾਂ ਵੱਲੋਂ ਚੇਂਜ ਕਰ ਦਿੱਤੀ ਗਈ, ਨਾਮ ਵੀ ਚੇਂਜ ਕਰ ਦਿੱਤਾ ਗਿਆ। ਉਸ ਨੂੰ ਲੈ ਕੇ ਕਾਂਗਰਸ ਦੇ ਹਾਈ ਕਮਾਂਡ ਜਿਹੜੀ ਹੈਗੀ ਆ, ਉਹਨਾਂ ਵੱਲੋਂ ਪੂਰੇ ਦੇਸ਼ ਦੇ ਵਿੱਚ ਜਿਹੜੇ ਪ੍ਰੋਟੈਸਟ ਸ਼ੁਰੂ ਕੀਤੇ ਗਏ ਆ। ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਇਹਨਾਂ ਵੱਲੋਂ ਪ੍ਰੋਟੈਸਟ ਸ਼ੁਰੂ ਕਰ ਦਿੱਤੇ ਗਏ 8 ਤਰੀਕ ਤੋਂ, ਤੇ ਉਹ ਲਗਾਤਾਰ ਜਿਹੜੀਆਂ ਆਪਦੀਆਂ ਜਿਹੜੀਆਂ ਰੈਲੀਆਂ ਕਰਨ ਲੱਗੇ। ਤੇ ਬਾਘਾ ਪੁਰਾਣਾ ਦੇ ਵਿੱਚ ਵੀ ਜਿਹੜੀ 11 ਤਰੀਕ ਨੂੰ ਇੱਕ ਰੈਲੀ ਹੋਣ ਜਾ ਰਹੀ ਹੈ। ਜ਼ਿਲ੍ਹਾ ਪ੍ਰਧਾਨ ਹਰੀ ਸਿੰਘ ਖਾਈ ਵੱਲੋਂ ਜਿਹੜੀ ਉੱਥੇ ਮੀਟਿੰਗ ਕਰਵਾਈ ਗਈ ਤੇ ਮੀਟਿੰਗ ਕਰਵਾਈ ਗਈ ਸੁਭਾਸ਼ ਮੰਡੀ ਦੇ ਵਿੱਚ, ਜਿੱਥੇ ਬਾਬਾ ਜਗਸੀਰ ਸਿੰਘ ਕਾਲੇ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ, ਜਿੱਥੇ ਮੁੱਖ ਦਫ਼ਤਰ ਉਹਨਾਂ ਦਾ ਲਿਖਿਆ ਵੀ ਹੋਇਆ ਹੈਗਾ, ਤੇ ਉਹਦੇ ਵਿੱਚ ਜਿਹੜੇ ਵੱਖ-ਵੱਖ ਧੜੇ ਤੇ ਭੋਲਾ ਸਿੰਘ ਬਰਾੜ ਦੀ ਗੱਲ ਕਰੀਏ, ਉਹ ਵੀ ਉੱਥੇ ਹਾਜ਼ਰ ਸੀਗੇ ਤੇ ਹੋਰ ਹਲਕਿਆਂ ਦੇ ਜਿਹੜੇ ਲੋਕ ਉੱਥੇ ਆਏ ਹੋਏ ਸੀਗੇ। ਪਰ ਸਭ ਤੋਂ ਵੱਡੀ ਗੱਲ ਇਹੀ ਰਹੀ, ਜਦੋਂ ਜਿਹੜੇ ਸਹਿ ਇੰਚਾਰਜ ਰਵਿੰਦਰ ਡਾਲਵੀਆ ਆਏ ਤਾਂ ਉਹਨਾਂ ਨੂੰ ਸਵਾਲ ਕੀਤਾ ਗਿਆ ਵੀ ਜਿਹੜੀਆਂ ਬਾਘਾ ਪੁਰਾਣਾ ਦੇ ਵਿੱਚ ਜਿਹੜੀ ਸਾਰਾ ਕੁਝ ਹੋ ਰਿਹਾ ਵੀ ਕਿਹਦੀ ਅਗਵਾਈ ਦੇ ਵਿੱਚ ਹੋ ਰਿਹਾ, ਪਰ ਉਹਨਾਂ ਨੇ ਕੁਝ ਸਾਫ਼ ਨਹੀਂ ਕੀਤਾ। ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਜੋ ਵੀ ਹੋ ਰਿਹਾ ਤਾਂ ਉਹ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ ਉਹਨਾਂ ਦੀ ਅਗਵਾਈ 'ਚ ਹੈ। ਪਰ ਬਾਘਾ ਪੁਰਾਣਾ ਦੀ ਤਸਵੀਰ ਕੁਝ ਹੋਰ ਹੈ ਤੇ ਦਰਸ਼ਨ ਸਿੰਘ ਬਰਾੜ ਦੀ ਜਿਹੜੀ ਉਹਨਾਂ ਨੂੰ ਉਹ ਨਹੀਂ ਪਹੁੰਚੇ ਸੀ। ਉਹ ਕਿਉਂ ਨਹੀਂ ਪਹੁੰਚੇ ਸੀ ਕਿ ਮੇਰੇ ਕੋਲ ਇਸ ਟਾਈਮ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਮਨਵੀਰ ਸਿੰਘ ਲੰਗਾਣਾ ਪਹੁੰਚੇ ਹੈਗੇ ਆ। ਇਹਨਾਂ ਤੋਂ ਪੁੱਛਾਂਗੇ ਵੀ ਉਹ ਕੀ ਕਾਰਨ ਰਹੇ ਦਰਸ਼ਨ ਸਿੰਘ ਬਰਾੜ ਉਸ ਮੀਟਿੰਗ ਵਿੱਚ। ਮਨਵੀਰ, ਜਿਹੜੀ ਮੀਟਿੰਗ ਹੋ ਕੇ ਹਟੀ ਆ ਕੁਝ ਦਿਨ ਪਹਿਲਾਂ, ਉਹਦੇ ਵਿੱਚ ਸਰਦਾਰ ਦਰਸ਼ਨ ਸਿੰਘ ਬਰਾੜ ਹਾਜ਼ਰ ਨਹੀਂ ਹੋਏਗੇ, ਉਹਦਾ ਕਾਰਨ ਕੀ ਸੀ ਵੈਸੇ?
ਉਹਦਾ ਕਾਰਨ ਇਹ ਸੀਗਾ ਵੀ ਸੁਨੇਹਾ ਤਾਂ ਬਰਾੜ ਸਾਹਿਬ ਨੂੰ ਤਾਂ ਸੁਨੇਹਾ ਹੀ ਨਹੀਂ ਲਾਇਆ। ਤੇ ਬਾਕੀ ਇਹ ਜਿਹੜੀ ਮੀਟਿੰਗ ਹੈ, ਜਿਵੇਂ ਇੱਥੇ ਸਹਿ ਇੰਚਾਰਜ ਦਾ ਤੁਸੀਂ ਨਾਂ ਲਿਆ, ਉਹ ਆਏ ਸੀਗੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਹਲਕਿਆਂ ਦੀ ਅਗਵਾਈ ਚੋਣ ਲੜ ਚੁੱਕੇ ਉਮੀਦਵਾਰ ਹੀ ਕਰਨਗੇ। ਤੇ ਉਹਨਾਂ ਨੇ ਇੱਥੇ ਬਾਘੇ ਪੁਰਾਣੇ ਮੀਟਿੰਗ ਰੱਖੀ ਹੈ ਤੇ ਮੀਟਿੰਗ ਹੀ ਸਰਦਾਰ ਦਰਸ਼ਨ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਰੱਖਣੀ ਚਾਹੀਦੀ ਸੀ ਤੇ ਉਹਨਾਂ ਨੇ ਮੀਟਿੰਗ ਹੀ ਇਹ ਦੂਜਾ ਗਲਤ ਰੱਖੀ ਹੈ। ਅਸੀਂ ਤਾਂ ਜ਼ਿਲ੍ਹਾ ਪਰ ਦੂਜੀ ਗੱਲ ਇਹ ਹੈ ਵੀ ਆਪਣੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਪੁਰਾਣਾ ਜਿਹਨੂੰ ਟਕਸਾਲੀ ਕਾਂਗਰਸੀ ਆਪਾਂ ਕਹਿ ਦਿੰਦੇ, ਉਹ ਦਰਸ਼ਨ ਸਿੰਘ ਬਰਾੜ ਵਰਗੇ ਬੰਦਿਆਂ ਨੂੰ ਕਹਿੰਦੇ ਆ ਟਕਸਾਲੀ ਕਾਂਗਰਸੀ। ਉਹ ਜਿਉਂ ਦੇਸ਼ ਆਜ਼ਾਦ ਹੋਇਆ, ਉਹ ਕਾਂਗਰਸ 'ਚ ਹੀ ਉਦੋਂ ਦੇ ਤਿੰਨ ਪੀੜ੍ਹੀਆਂ ਚਾਰ ਹੋ ਗਈਆਂ ਉਹਨਾਂ ਦੀਆਂ। ਤੇ ਜ਼ਿਲ੍ਹਾ ਪ੍ਰਧਾਨ ਦੀ ਵੀ ਇਹ ਗਲਤੀ ਹੈ ਵੀ ਉਹਨੇ ਇੰਨੇ ਪੁਰਾਣੇ ਤੇ ਦੂਜਾ ਐਡੇ ਨਾਮਵਰ ਲੀਡਰ ਨੂੰ ਉਹਨਾਂ ਨੇ ਇਗਨੋਰ ਕੀਤਾ।
ਨਹੀਂ, ਇਹ ਫਿਰ ਇਹ ਤਾਂ ਨਹੀਂ ਕਿਤੇ ਵੀ ਜਿਵੇਂ ਤੁਸੀਂ ਜਿਹੜੀ ਅਲੱਗ ਚੋਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਲੜੀਆਂ, ਸਰਦਾਰ ਕਮਲਜੀਤ ਸਿੰਘ ਬਰਾੜ ਵੱਲੋਂ ਬੰਦੇ ਖੜੇ ਕੀਤੇ ਗਏ, ਵੀ ਉਹਦੇ ਕਰਕੇ ਦਰਸ਼ਨ ਸਿੰਘ ਬਰਾੜ ਨੂੰ ਜਿਹੜਾ ਪਾਰਟੀ ਵੱਲੋਂ ਖਾਸ ਕਰਕੇ ਜੇ ਅਗਰ ਜ਼ਿਲ੍ਹਾ ਪ੍ਰਧਾਨ ਵੱਲੋਂ ਸੱਦਾ ਪੱਤਰ ਨਹੀਂ ਦਿੱਤਾ ਗਿਆ ਜਾਂ ਉੱਪਰਲੇ ਲੈਵਲ ਤੇ ਉਹਨਾਂ ਨੂੰ ਹਦਾਇਤਾਂ ਹੋ ਗਈਆਂ ਵੀ ਤੁਸੀਂ ਸਿਰਫ ਦੋ ਗਰੁੱਪ ਜਿਹੜੇ ਬਾਘੇ ਪੁਰਾਣੇ ਦੇ ਉਹਨਾਂ ਨੂੰ ਬੁਲਾਉਣਾ, ਕਿਉਂਕਿ ਤਿੰਨ ਗਰੁੱਪ ਪਹਿਲਾਂ ਮੰਨੇ ਜਾਂਦੇ ਸੀ।
ਹਾਂਜੀ ਹਾਂਜੀ।
ਤੀਜਾ ਗਰੁੱਪ ਸਰਦਾਰ ਦਰਸ਼ਨ ਸਿੰਘ ਬਰਾੜ ਦਾ ਸੀ, ਭੋਲਾ ਸਿੰਘ ਬਰਾੜ ਤੇ ਜਗਸੀਤ ਸਿੰਘ ਕਾਲੇਕੇ, ਤੇ ਇਹਦੇ ਕਰਕੇ ਹੋ ਸਕਦਾ ਵੀ ਤਾਂ ਉਹਨਾਂ ਨੇ।
ਨਹੀਂ ਨਹੀਂ ਬਰਾੜ ਸਾਹਿਬ, ਉਹ ਇਹ ਤਾਂ ਕੋਈ ਏਡੀ ਗੱਲ ਕਾਰਨ ਨਹੀਂ ਗੀ। ਹੁਣ ਰੈਲੀ ਦੇ ਇੰਚਾਰਜ ਆਪਣੇ ਰਾਣਾ ਗੁਰਜੀਤ ਸਿੰਘ ਰੈਲੀ ਦੇ ਇੰਚਾਰਜ ਹੈ, ਉਹ ਉਹਨਾਂ ਦੇ ਬੇਟੇ ਨੇ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਜਿੱਤੇ ਆ, ਉਹ ਐਮਐਲਏ ਬਣੇ ਆ, ਕਾਂਗਰਸੀ ਉਮੀਦਵਾਰ ਨੂੰ ਉਹਨਾਂ ਨੇ ਹਰਾਇਆ। ਇਹ ਤਾਂ ਕੋਈ ਏਡੀ ਗੱਲ ਨਹੀਂ। ਤੇ ਦੂਜੀ ਗੱਲ, ਇਹ ਬੰਦੇ ਕਮਲਜੀਤ ਸਿੰਘ ਬਰਾੜ ਨੇ ਖੜਾਏ ਸੀਗੇ, ਨਾ ਕਿ ਸਰਦਾਰ ਦਰਸ਼ਨ ਸਿੰਘ ਬਰਾੜ ਨੇ। ਉਹ ਤਾਂ ਦਰਸ਼ਨ ਸਿੰਘ ਬਰਾੜ ਦਾ ਕਿਤੇ ਇੱਕ ਥਾਂ ਕਿਸੇ ਇੱਕ ਬੰਦੇ ਨੂੰ ਉਹਨਾਂ ਨੇ ਵੋਟ ਪਾਉਣ ਨੂੰ ਵੀ ਨਹੀਂ ਕਿਹਾ ਗਾ, ਜਾਂ ਉਹ ਕਿਸੇ ਕੋਈ ਮੀਟਿੰਗ ਕੀਤੀ ਆ ਪਾਰਟੀ ਦੇ ਉਲਟ ਜਾਂ ਕੋਈ ਉਹ ਨਹੀਂ, ਇਹ ਨਹੀਂ ਕੋਈ ਏਡੀ ਗੱਲ ਬਣਦੀ ਗੀ। ਇਹ ਤਾਂ ਐਵੇਂ ਹੀ ਦੂਜਾ ਇਹਨਾਂ ਦੀ ਗਲਤੀ ਹੈ ਇਹ ਜਾਣ ਬੁੱਝ ਕੇ ਕੀਤਾ ਹੈ।
ਵੀ ਜਾਣ ਬੁੱਝ ਕੇ ਇਗਨੋਰ ਕੀਤਾ ਗਿਆ। ਤੇ ਨਹੀਂ, ਹੁਣ ਤੁਹਾਡੇ ਗਰੁੱਪ ਦੀ ਕੀ ਸਟ੍ਰੈਟਜੀ ਆਉਣ ਵਾਲੀ ਹੈ? ਮਤਲਬ ਕਿ ਉਹਨਾਂ ਨੇ ਤਾਂ ਮੀਟਿੰਗ ਕਰ ਲਈ ਹੈ ਹਨਾ, ਉੱਥੇ ਉਹਨਾਂ ਨੇ ਕੋਈ ਜ਼ਿਕਰ ਵੀ ਨਹੀਂ ਕੀਤਾ ਗਾ ਸਰਦਾਰ ਦਰਸ਼ਨ ਸਿੰਘ ਬਰਾੜ ਦਾ, ਤੇ ਹੁਣ ਅਗਾਂਹ ਅਗਲੀ ਸਟ੍ਰੈਟਜੀ ਕੀ ਆ ਤੁਹਾਡੇ ਗਰੁੱਪ?
ਤੁਹਾਨੂੰ ਮੈਂ ਦੱਸਦਾ, ਇਹਨਾਂ ਨੇ 9 ਹਲਕਿਆਂ ਦਾ ਇਕੱਠ ਹੋਇਆ ਉਹਦੇ, ਹਰੇਕ ਹਲਕੇ ਤੋਂ ਜਿਹੜਾ ਵੀ ਕੋਈ ਮੇਨ ਉਤੋਂ ਇੱਕ ਦੋ ਲੀਡਰ ਆਏ ਆ, ਪੰਜ ਪੰਜ ਚਾਰ ਚਾਰ ਬੰਦੇ ਸੀ ਉਹਨਾਂ ਦੇ ਨਾਲ। ਤੇ ਆਪਣੇ ਹਲਕੇ ਦੇ ਇਹ ਆਂਦੇ ਆ ਵੀ ਅਸੀਂ ਮੇਨ ਮੇਨ ਬੰਦਿਆਂ ਨੂੰ ਕਿਹਾ ਵੀ ਤਾਂ ਥੋੜੇ ਬੰਦੇ ਆਏ ਆ। ਆਪਣੇ ਹਲਕੇ ਦੇ ਪਿੰਡ ਵੇਖ ਲਓ, ਹਰੇਕ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੰਦੇ ਆ ਜਿਹੜੇ ਕਾਂਗਰਸ ਦੇ ਮੋਹਰੀ ਬੰਦੇ ਆ। ਤੇ ਜੇ ਉਹਨਾਂ ਨੂੰ ਚਾਰਾਂ ਚਾਰਾਂ ਪੰਜਾਂ ਪੰਜਾਂ ਬੰਦਿਆਂ ਨੂੰ ਵੀ ਸੁਨੇਹਾ ਲਾਇਆ ਹੁੰਦਾ ਤੇ ਇੱਥੇ ਹੋ ਜਾਣਾ ਸੀਗਾ 500 ਬੰਦੇ ਦਾ ਇਕੱਠ। ਤੇ ਇਕੱਠ ਸਾਰਾ ਉੱਤੇ ਤੁਸੀਂ ਵੇਖ ਲਓ, ਮੇਰੇ ਹਿਸਾਬ ਨਾਲ 100 ਬੰਦਾ ਵੀ ਨਹੀਂ ਹੋਣਾ ਮੂਹਰੇ ਬੈਠਾ। ਤੇ ਉਹਦੇ ਵਿੱਚੋਂ ਬਾਹਰਲੇ ਹਲਕਿਆਂ ਤੋਂ ਵੀ ਆਏ, ਜਿਹੜੇ ਆਏ ਸੀਗੇ ਲੀਡਰ, ਉਹਨਾਂ ਦੇ ਨਾਲ ਕਿਸੇ ਨਾਲ ਗਨਮੈਨ ਸੀਗਾ, ਕਿਸੇ ਨਾਲ ਕੋਈ ਪੰਜ ਪੰਜ ਬੰਦੇ ਤਾਂ ਹਰੇਕ ਲੀਡਰ ਨਾਲ ਆਈ ਆ ਬਾਹਰੋਂ ਗੱਡੀਆਂ ਦੇ ਵਿੱਚ।
ਨਹੀਂ, ਤੁਹਾਨੂੰ ਕਿਵੇਂ ਲੱਗਦਾ ਵੀ ਬੰਦੇ ਘੱਟ ਆਏ ਵੀ ਤੁਸੀਂ ਉਹ
ਬੰਦੇ ਉੱਤੇ ਦਿਸੀ ਜਾਂਦਾ ਘੱਟ ਆ। ਤੇ ਫੇਰ ਤੁਸੀਂ ਇਹਨਾਂ ਦੀ ਹੋਰ ਵੇਖ ਲਓ, ਇਹ ਪਿੰਡਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਂ ਲੈ ਕੇ ਆਵਾਜ਼ ਦੇ ਰਹੇ ਆ ਵੀ ਚਰਨਜੀਤ ਸਿੰਘ ਚੰਨੀ ਮੰਡੀ ਦੇ ਵਿੱਚ ਆ ਰਹੇ ਆ, ਵੀ ਉਹਨਾਂ ਨੂੰ ਸੁਣਨ ਨੂੰ ਪਹੁੰਚੋ ਉੱਥੇ। ਚਰਨਜੀਤ ਸਿੰਘ ਚੰਨੀ ਤਾਂ ਆ ਹੀ ਨਹੀਂ ਰਹੇ। ਇਹ
ਨਹੀਂ, ਤੁਹਾਨੂੰ ਲੱਗਦਾ ਵੀ ਚਰਨਜੀਤ ਚੰਨੀ ਇਸ ਰੈਲੀ 'ਚ ਨਹੀਂ ਆ ਰਿਹਾ?
ਨਹੀਂ ਆ ਰਹੇ।
ਉਹ ਕਿਉਂ?
ਉਹ ਉਹਨਾਂ ਨੂੰ ਕਿਤੇ ਹੋਰ ਕੋਈ ਡਿਊਟੀ ਉਹਨਾਂ ਦੀ ਹੋਊਗੀ ਪਾਰਟੀ ਵੱਲੋਂ ਲੱਗੀ, ਪਰ ਉਹ ਇੱਥੇ ਨਹੀਂ ਆ ਰਹੇ।
ਅੱਛਾ, ਬਾਘੇ ਪੁਰਾਣੇ ਨਹੀਂ ਆ ਰਹੇ।
ਨਹੀਂ, ਬਾਘੇ ਪੁਰਾਣੇ ਨਹੀਂ ਆ ਰਹੇ।
ਤੇ ਤੁਹਾਨੂੰ ਚਰਨਜੀਤ ਸਿੰਘ ਚੰਨੀ ਦਾ ਨਾਂ ਲੈਣ ਤੋਂ ਇਤਰਾਜ਼ ਕੀ ਹੈ?
ਸਾਨੂੰ ਨਹੀਂ ਇਤਰਾਜ਼। ਜਦੋਂ ਇੱਥੇ ਆ ਰਹੇ ਆ, ਦੂਜਾ ਜਿਹੜੇ ਲੀਡਰ ਆ ਰਹੇ ਆ, ਜਿਵੇਂ ਕਾਂਗਰਸ ਦਾ ਪ੍ਰਧਾਨ ਆ ਰਿਹਾ ਹੈ, ਕਾਂਗਰਸ ਦੇ ਪ੍ਰਧਾਨ ਦਾ ਕਿਉਂ ਨਾਂ ਨਹੀਂ ਲੈਂਦੇ ਵੀ ਰਾਜਾ ਵੜਿੰਗ ਆ ਰਿਹਾ?
ਤੇ ਜੇ ਉਹਦਾ ਨਾਂ ਲੈਂਦੇ ਫਿਰ ਕੀ ਹੈ?
ਤੇ ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਵੀ ਕਾਹਤੋਂ ਨਾਂ ਨਹੀਂ ਲੈਂਦੇ, ਕੋਈ ਡਰ ਹੋਊਗਾ ਇਹਨਾਂ ਦੇ ਮਨ 'ਚ।
ਅੱਛਾ।
ਜਾਂ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਬਸ ਕਾਂਗਰਸ ਦੇ ਪ੍ਰਧਾਨ ਦੀ ਕਿੰਨੀ ਕੁ ਲੋਕਪ੍ਰਿਯਤਾ ਵੀ ਉਹਦਾ ਨਾਂ ਲੈ ਇਹਨਾਂ ਦਾ ਕਿਸੇ ਨੇ ਬੰਦੇ ਨੇ ਨਹੀਂ ਆਉਣਾ ਤਾਂ ਹੀ ਨਹੀਂ ਨਾਂ ਲੈ ਰਹੇ। ਇਹਨਾਂ ਨੂੰ ਪਤਾ ਹੋਊਗਾ, ਡਰ ਹੋਊਗਾ ਵੀ।
ਨਹੀਂ, ਉਹ
ਨਹੀਂ ਤਾਂ ਹੁਣ ਆਪਾਂ ਵੇਖੋ, ਆਪਣੇ ਜਦੋਂ ਮੰਡੀ ਦੇ ਵਿੱਚ ਰੈਲੀ ਹੁੰਦੀ ਆ ਕੋਈ ਵੀ, ਆਪਾਂ ਉਦੋਂ ਕਹਿੰਦੇ ਨੇ, ਅੱਗੇ ਰੈਲੀ ਹੁੰਦੀ ਸੀ ਬਈ ਕੈਪਟਨ ਨੇ ਆਉਣਾ ਜਾਂ ਇਹਨੇ ਆਉਣਾ, ਆਪਾਂ ਲੀਡਰ ਦਾ ਨਾਂ ਲੈਂਦੇ ਆ, ਇਹ ਆਪਣੀ ਮੰਡੀ 'ਚ ਆਉਣਾ। ਇਹ ਹੁਣ ਚਰਨਜੀਤ ਸਿੰਘ ਚੰਨੀ ਦਾ ਨਾਂ ਲੈ ਰਹੇ ਆ, ਤੇ ਆਉਣਾ ਉੱਥੇ ਮੇਨ ਜੇ ਦੇਖ ਕੇ ਤਾਂ ਰਾਜੇ ਵੜਿੰਗ ਨੇ ਆ, ਕਾਂਗਰਸ ਦੇ ਪ੍ਰਧਾਨ ਨੇ, ਉਹਦਾ ਨਾਂ ਪਤਾ ਨਹੀਂ ਕਾਹਤੋਂ ਨਹੀਂ ਲੈ ਰਹੇ ਪਿੰਡਾਂ ਦੇ ਵਿੱਚ।
ਤੇ ਜੇ ਹੁਣ ਮਤਲਬ 11 ਤਰੀਕ ਨੂੰ ਚਲੋ ਜੋ ਵੀ ਆਉਂਦਾ, ਕੋਈ ਜਿਹੜਾ ਵੀ ਆਉਂਦਾ ਹੈਗਾ, ਵੀ ਤੁਹਾਨੂੰ ਕਿਵੇਂ ਲੱਗਦਾ ਵੀ ਇਕੱਠ ਘੱਟ ਹੋਊਗਾ? ਤੁਸੀਂ ਸਿਰਫ ਬੰਦਿਆਂ ਦੀ ਉਹਨਾਂ ਗਿਣਤੀ ਕਰਕੇ ਕਹੋ, ਉਹ ਤਾਂ ਕਹਿੰਦੇ ਵੀ ਅਸੀਂ ਸੱਦੇ ਹੀ ਮੇਨ ਮੇਨ ਬੰਦੇ ਆ।
ਤੁਸੀਂ ਆਹ ਜਿਹੜਾ ਪਿੱਛੇ ਇਲੈਕਸ਼ਨ ਹੋਇਆ, ਤੁਹਾਨੂੰ ਸਾਰੇ ਰਿਜ਼ਲਟ ਦਾ ਪਤਾ। ਆਜ਼ਾਦ ਬੰਦੇ ਨੂੰ 500 ਵੋਟ ਪੈਂਦੀ ਆ, ਕਾਂਗਰਸ ਨੂੰ 50 ਪੈਂਦੀਆਂ। ਆਜ਼ਾਦ ਬੰਦੇ ਨੂੰ 800 ਵੋਟ ਪੈਂਦੀ ਆ ਤੇ ਕਾਂਗਰਸ ਨੂੰ 70 ਪੈਂਦੀਆਂ। ਤੇ ਤੁਸੀਂ ਵੇਖ ਲਓ ਵੀ ਕਿੰਨੇ ਕੁ ਬੰਦੇ ਆ ਇਹਨਾਂ ਦੇ ਨਾਲ।
ਵੀ ਤੁਹਾਡਾ ਕਹਿਣਾ ਇਹ ਹੈ ਵੀ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਹਾਰ ਹੋਈ ਆ, ਤੁਹਾਡੇ ਬੰਦੇ ਖੜੇ ਕਰਨ ਕਰਕੇ ਉਹਨਾਂ ਦੇ ਉਮੀਦਵਾਰ ਹਾਰੇ ਆ, ਵੋਟਾਂ ਤਾਂ ਘੱਟ ਪਈਆਂ।
ਤਾਂ ਹੀ ਹਾਰੇ ਆ, ਕਿਉਂਕਿ ਜਿਹੜਾ ਦਰਸ਼ਨ ਸਿੰਘ ਬਰਾੜ ਆ ਨਾ, ਆਪਣੇ ਹਲਕੇ ਦੇ ਵਿੱਚ, ਆਪਾਂ ਨੂੰ ਆਪਣੇ ਹਲਕੇ ਦੇ ਵਿੱਚ 2005 ਤੋਂ ਪਹਿਲਾਂ ਵੇਖ ਲਓ, ਇੱਥੇ ਕਾਂਗਰਸ ਦਾ ਕੋਈ ਨਾਂ ਨਹੀਂ ਲੈਂਦਾ ਸੀਗਾ ਤੇ ਨਾ ਕੋਈ ਬਾਹਲੇ ਲੋਕ ਤਾਂ ਡਰਦੇ ਵੋਟ ਹੀ ਨਹੀਂ ਪਾਉਣ ਜਾਂਦੇ ਹੁੰਦੇ ਸੀ। ਉਹਨਾਂ ਨੂੰ ਐ ਹੁੰਦਾ ਸੀ ਵੀ ਕਾਂਗਰਸ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਜੇ ਕਾਂਗਰਸ ਨੂੰ ਪਾਉਣ ਗਏ ਤਾਂ ਦੂਜਾ ਕਿਸੇ ਨੂੰ ਪਤਾ ਲੱਗ ਗਿਆ। ਸਾਰਿਆਂ ਦੇ ਇੰਨਾ ਡਰੇ ਵੇ ਸੀਗੇ ਲੋਕ ਕਾਂਗਰਸੀ ਬੰਦੇ। ਤੇ 2005 ਦੇ ਵਿੱਚ ਆ ਕੇ ਤੇ ਬਰਾੜ ਸਾਹਿਬ ਨੇ ਜਦੋਂ ਇੱਥੇ ਐਮਸੀ ਦੇ ਇਲੈਕਸ਼ਨ ਜਿੱਤੇ ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਅੜਨ ਖੜਨ ਵਾਲਾ, ਤੇ ਸਾਰੇ ਜਣੇ ਲੋਕ ਇਹਦੇ ਮਗਰ ਤੁਰ ਪਏ। ਤੇ 2007 ਦੇ ਵਿੱਚ ਬਰਾੜ ਸਾਹਿਬ ਦੂਜਾ ਵਿਧਾਇਕ ਬਣ ਗਏ, ਇੱਥੋਂ ਜਿੱਤ ਗਏ, ਐਮਐਲਏ ਬਣ ਗਏ। ਇਹ ਤਾਂ ਕਾਂਗਰਸ ਬਾਘੇ ਪੁਰਾਣੇ ਚ ਕਾਂਗਰਸ ਬਰਾੜ ਸਾਹਿਬ ਨਾਲ ਕਾਂਗਰਸ ਆ, ਕਾਂਗਰਸ ਦੇ ਕਰਕੇ ਬਰਾੜ ਨਹੀਂਗਾ।
ਵੀ ਤੁਸੀਂ ਕਹਿੰਦੇ ਵੀ ਜੇ ਬਰਾੜ ਆ ਤਾਂ ਕਾਂਗਰਸ ਆ, ਨਹੀਂ ਤਾਂ ਨਹੀਂ।
ਹਾਂ, ਬਾਘੇ ਪੁਰਾਣੇ ਚ।
ਤੁਹਾਡਾ ਕਹਿਣਾ ਹੈ।
ਹਾਂ, ਬਾਕੀ ਉਹਨਾਂ ਦਾ ਹੋਰ ਹਲਕਿਆਂ ਦੇ ਵਿੱਚ ਵੀ ਬਹੁਤ ਪ੍ਰਭਾਵ ਆ। ਇਹ ਰਾਜੇ ਵੜਿੰਗ ਦੇ ਹੀ ਤੁਸੀਂ ਪ੍ਰਧਾਨ ਦੇ ਲਾ ਲਓ, ਇਹਦੇ ਜਦੋਂ ਚੋਣ ਹੁੰਦੀ ਆ ਤੇ ਬਰਾੜ ਸਾਹਿਬ ਨੂੰ ਇੱਥੇ ਆ ਕੇ ਕਹਿੰਦਾ ਵੀ ਬਰਾੜ ਸਾਹਿਬ, ਉੱਥੇ ਤੁਹਾਡੇ ਬੰਦੇ ਮੇਰੇ ਹਲਕੇ ਦੇ ਵਿੱਚ ਆ, 8-10 ਪਿੰਡਾਂ ਦੇ ਬਰਾੜ ਸਾਹਿਬ ਦੀ ਹੁਣ ਪਿੱਛੇ ਡਿਊਟੀ ਲਾਈ ਸੀ ਵੀ ਬਈ ਤੁਹਾਡੇ ਬੰਦੇ ਆ, ਤੁਹਾਡੇ ਕਹਿਣ ਤੇ ਵੋਟਾਂ ਪਾਉਣਗੇ। ਵੀ ਬਰਾੜ ਸਾਹਿਬ ਦਾ ਤਾਂ ਕੋਈ ਬਹੁਤ ਦੂਰ ਤਾਂ ਹੀ ਆ, ਨੇੜੇ ਤੇੜੇ ਅੱਠਾਂ ਦਾ ਹਲਕਿਆਂ ਤੇ ਪ੍ਰਭਾਵ ਆ ਬਰਾੜ ਸਾਹਿਬ ਦਾ।
ਮਤਲਬ ਵੀ ਤੁਸੀਂ ਕਹਿਣ ਦਾ ਵੀ ਦਰਸ਼ਨ ਸਿੰਘ ਬਰਾੜ ਨੂੰ ਜੇ ਇਗਨੋਰ ਕਰਦੇ ਆ ਤਾਂ ਕਾਂਗਰਸ ਦਾ ਵੱਡੇ ਪੱਧਰ ਤੇ ਨੁਕਸਾਨ ਆ।
ਵੱਡੇ ਪੱਧਰ ਤੇ ਨੁਕਸਾਨ।
ਨਹੀਂ, ਹੁਣ ਫਿਰ ਜਿਹੜਾ ਤੁਸੀਂ ਚਲੋ ਇਹ ਕਹਿਤਾ ਵੀ ਜਿਹੜੀ ਗੱਲ ਇਕੱਠ ਦੀ ਆਉਂਦੀ ਹੈ ਵੀ ਜਿਹੜਾ ਇਕੱਠ ਹੈ ਉਹ ਤੁਸੀਂ ਕਿਵੇਂ ਮਤਲਬ ਉਹਦੀ ਗਿਣਤੀ ਮਿੰਤੀ ਰੱਖੋਗੇ ਜੀ, ਕਿਉਂਕਿ 9 ਹਲਕਿਆਂ ਤੋਂ ਲੋਕਾਂ ਨੇ ਆਉਣਾ, ਹੁਣ ਤੁਸੀਂ ਇਕੱਲੇ ਕਿਵੇਂ ਛੱਡੋਗੇ ਵੀ ਆਹ ਬਾਘੇ ਪੁਰਾਣੇ ਦੇ ਤਾਂ ਫਲਾਨੀ ਪਾਰਟੀ?
ਅਸੀਂ ਸਾਡੇ ਹਰੇਕ ਪਿੰਡਾਂ 'ਚ ਤਾਂ ਬੰਦੇ ਬੈਠੇ ਆ, ਹਰੇਕ ਪਿੰਡ ਦੇ ਬੰਦੇ ਆ, ਅਸੀਂ ਵੇਖਾਂਗੇ ਵੀ ਕਿਹੜਾ ਕਿਆ, ਕਿਹੜੇ ਪਿੰਡੋਂ ਕਿੰਨਾ ਇਕੱਠ ਆਉਂਦਾ, ਸਾਡੇ ਬੰਦੇ ਨੋਟ ਕਰਨਗੇ ਸਾਰਾ।
ਹਾਂ,
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ।
ਨਹੀਂ ਉਹ ਤਾਂ ਕਹਿੰਦੇ ਵੀ ਅਸੀਂ ਮਤਲਬ ਭਰ ਕੇ ਲਿਆ।
ਤੇ ਇਹ ਤਾਂ ਤੁਸੀਂ ਇੱਕ ਇਹਨਾਂ ਨੂੰ ਇਕੱਠ, ਚਰਨਜੀਤ ਸਿੰਘ ਚੰਨੀ ਦਾ ਨਾਂ ਕਿਉਂ ਲੈ ਰਹੇ ਆ ਤੁਸੀਂ, ਇਹ ਗੱਲ ਦੇਖੋ। ਇਹ ਚਰਨਜੀਤ ਸਿੰਘ ਚੰਨੀ ਦਾ ਨਾਂ ਇਸ ਕਰਕੇ ਲੈ ਰਹੇ, ਇਹਨਾਂ ਨੂੰ ਪਤਾ ਵੀ ਇਕੱਠ ਨਹੀਂ ਹੋਣਾ, ਸਾਡੇ ਕੋਲੋਂ ਬੰਦੇ ਨਹੀਂ ਕੱਢੇ ਜਾਣੇ। ਵੀ ਚਰਨਜੀਤ ਸਿੰਘ ਚੰਨੀ ਦੀ ਲੋਕਪ੍ਰਿਯਤਾ ਪੰਜਾਬ ਦੇ ਵਿੱਚ ਵੈਸੇ ਹੀ ਬਹੁਤ ਆ, ਉਹਨਾਂ ਨੂੰ ਆਇਆ ਵੀ ਚੰਨੀ ਨੂੰ ਸੁਣਨ ਵਾਸਤੇ ਲੋਕ ਆਉਣਗੇ, ਅਗਲਾ ਕਹੂਗਾ ਯਾਰ ਚੱਲ ਚੰਨੀ ਨੂੰ ਸੁਣਿਆ ਆਈਏ। ਚਰਨਜੀਤ ਸਿੰਘ ਚੰਨੀ ਦਾ ਨਾਂ ਲਾ। ਦੂਜਾ ਇਹ ਨਰੇਗਾ ਵਾਲਿਆਂ ਦੇ ਮੈਨੂੰ ਤਾਂ ਕੋਈ ਇਹ ਪ੍ਰੋਟੈਸਟ ਨਹੀਂ ਲੱਗ ਰਿਹਾ, ਇਹ ਤਾਂ ਰੈਲੀ ਦਾ ਸ਼ਕਤੀ ਪ੍ਰਦਰਸ਼ਨ ਹੁੰਦੀ ਹੈ।
ਨਹੀਂ ਜੀ, ਇਹ ਤਾਂ ਨਹੀਂ ਸ਼ਕਤੀ ਪ੍ਰਦਰਸ਼ਨ ਇਹ ਥੋੜ੍ਹਾ ਕਰ ਰਹੇ, ਇਹ ਤਾਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹੜਾ ਤੁਹਾਡਾ ਹੈਗੇ ਆ ਹਾਈ ਕਮਾਂਡ ਹੈ ਦਿੱਲੀ ਵਾਲੇ, ਇਹ ਤਾਂ ਉਹਨਾਂ ਦਾ ਪੂਰੇ ਦੇਸ਼ ਦੇ ਵਿੱਚ ਹੀ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੋਇਆ, ਕਿਉਂਕਿ ਮਨਰੇਗਾ ਦੇ ਵਿੱਚ ਜਿਹੜੀਆਂ ਪਾਲਿਸੀਆਂ ਚੇਂਜ ਕਰਦੀਆਂ।
ਕੋਈ ਵੀ ਪਾਰਟੀ ਹੈ।
ਫਿਰ ਤੁਸੀਂ ਪੰਜਾਬ ਦੇ ਪ੍ਰਧਾਨ ਨੂੰ ਕਿਉਂ ਕਹਿ ਰਹੇ ਹੋ ਵੀ ਇਕੱਲਾ ਉਹਦਾ?
ਇਹ ਤਾਂ ਸਗੋਂ ਦੀ ਜਦੋਂ ਉਹਨਾਂ ਨੇ ਇਹ ਗੱਲ ਕਹੀ ਹੋਊਗੀ ਨਾ ਵੀ ਕਾਂਗਰਸ ਨੇ ਐਂ ਪ੍ਰੋਟੈਸਟ ਕਰਨਾ ਰੈਲੀਆਂ ਦੇ ਰੂਪ ਦੇ ਵਿੱਚ, ਪ੍ਰਧਾਨ ਨੂੰ ਤਾਂ ਚਾਅ ਚੜ੍ਹ ਗਿਆ ਹੋਣਾ ਇਹ ਗੱਲ ਦਾ, ਕਿਉਂਕਿ ਪ੍ਰਧਾਨ ਤਾਂ ਦੂਜਾ ਬੋਲ ਹੀ ਨਹੀਂ ਸਕਦਾ ਸਰਕਾਰ ਦੇ ਅੱਗੇ। ਉਹ ਜਦੋਂ ਕਿਤੇ ਆਪਾਂ ਆਮ ਹੀ ਵੇਂਹਦੇ ਰਹੇ ਆ, ਜਦੋਂ ਉਹ ਕਿਤੇ ਮਾੜਾ ਮੋਟਾ ਉਹਦੇ ਵਿੱਚ ਵਿਧਾਨ ਸਭਾ 'ਚ ਜਦੋਂ ਬੋਲਣ ਲੱਗਦਾ ਸੀ ਤੇ ਉਦੋਂ ਹੀ ਭਗਵੰਤ ਮਾਨ ਹਰੀ ਕਹਿ ਦਿੰਦੇ ਸੀਗੇ ਅਸੀਂ ਦੱਸੀਏ ਫਿਰ ਬਾਡੀਆਂ ਕਿੱਥੋਂ ਬਣੀਆਂ।
ਹਾਂ,
ਉਹ ਤਾਂ ਇੰਨੇ ਨਾਲ ਹੀ ਇਹਦਾ ਸਾਹ ਗੁੰਮ ਕਰ ਦਿੰਦੇ। ਉਹ ਤਾਂ ਸਗੋਂ ਦੀ ਜੇ ਉਹਨੂੰ ਕਿਤੇ ਕਹਿ ਦਿੰਦੇ ਕਿ ਤੁਸੀਂ ਪ੍ਰੋਟੈਸਟ ਕਰੋ, ਮੰਤਰੀਆਂ ਦੇ ਘਰ ਭੇਜੋ, ਇਹ ਤਾਂ ਪ੍ਰਧਾਨ ਨੇ ਤਾਂ ਔਖਾ ਬਹੁਤ ਹੋ ਜਾਣਾ ਸੀ। ਇਹ ਤਾਂ ਪ੍ਰਧਾਨ ਤਾਂ ਉਹਦੇ ਦਾ ਛਾਲਾਂ ਮਾਰਦਾ ਹੋਊਗਾ ਵੀ ਆਹ ਵਧੀਆ ਕੰਮ ਆ, ਮਾੜਾ ਜਿਹਾ ਬੋਲ ਕੇ ਤੇ ਆਪਦਾ ਕੰਮ ਨਿਬੜ ਜੂਗਾ।
ਵੀ ਤੁਹਾਨੂੰ ਇਹ ਲੱਗਦਾ ਹੈਗਾ ਵੀ ਉਹ ਵੀ ਜਿਹੜਾ ਵਿਧਾਨ ਸਭਾ ਦੇ ਵਿੱਚੋਂ ਵਿਧਾਨ ਸਭਾ ਛੱਡ ਕੇ ਤੇ ਲੋਕ ਸਭਾ ਚਲਿਆ ਗਿਆ ਤੇ ਉਹਨੇ ਸੁੱਖ ਦਾ ਸਾਹ ਲਿਆ,
ਹਾਂ, ਲੋਕ ਸਭਾ ਦੇ ਵਿੱਚ ਵੀ ਸੁੱਖ ਦਾ ਸਾਹ ਰਿਹਾ ਰੈਲੀ ਦੇ ਰੂਪ 'ਚ ਜਿਹੜਾ ਪ੍ਰੋਟੈਸਟ ਕਰ ਰਹੇ ਆ। ਹੁਣ ਜੇ ਆਪਾਂ ਪ੍ਰੋਟੈਸਟ ਤਾਂ ਉਹ ਹੁੰਦੇ ਆ, ਹੁਣ ਜਿਵੇਂ ਦਿੱਲੀ ਧਰਨਾ ਲੱਗਿਆ ਵੀ ਸੜਕ ਰੋਕ ਲਈ, ਪੱਕਾ ਧਰਨਾ ਲਾ ਲਿਆ, ਕਿਸੇ ਮੰਤਰੀ ਦਾ ਘਰ ਘੇਰ ਲਿਆ, ਕਿਸੇ ਮੁੱਖ ਮੰਤਰੀ ਦਾ ਘੇਰ ਲਿਆ, ਪ੍ਰਧਾਨ ਮੰਤਰੀ ਦਾ ਘੇਰ ਲਿਆ। ਇਹ ਤਾਂ ਰੈਲੀਆਂ ਤਾਂ ਆਮ ਹੀ ਆ। ਚਲੋ ਇਹ ਕਾਂਗਰਸ ਦੀ ਦੂਜਾ ਹੋਊਗੀ ਕੋਈ ਵੀ ਇਸ ਤਰੀਕੇ ਨਾਲ ਪ੍ਰੋਟੈਸਟ ਕਰਨਾ ਨਹੀਂ, ਆਮ ਤਾਂ ਆਪਾਂ ਰੈਲੀਆਂ ਵੇਖਦੇ ਆ ਵੀ ਰੈਲੀਆਂ ਤਾਂ ਉਹੀ ਹੁੰਦੀਆਂ ਦੂਜਾ ਸ਼ਕਤੀ ਪ੍ਰਦਰਸ਼ਨ।
ਵੀ ਸ਼ਕਤੀ ਪ੍ਰਦਰਸ਼ਨ ਕਰਦੇ ਪਏ ਆ, ਹੋਰ ਨਹੀਂ ਕੋਈ ਗੱਲਬਾਤ। ਵੀ ਨਰੇਗਾ ਦਾ ਕੋਈ ਬੈਨੀਫਿਟ ਨਹੀਂ ਉਹਨਾਂ ਦੇ।
ਇਹ ਹੁਣ ਪ੍ਰਧਾਨ ਤਾਂ ਹੁਣ ਤੁਸੀਂ ਇੱਕ ਗੱਲ ਦੇਖੋ, ਆਪੋਜੀਸ਼ਨ ਜਾਂ ਕਾਂਗਰਸ, ਕਾਂਗਰਸ ਦੀਆਂ ਬਹੁਤ ਜ਼ਿੰਮੇਵਾਰੀਆਂ ਬਣਦੀਆਂ, ਕਾਂਗਰਸ ਦੇ ਪ੍ਰਧਾਨ ਦੀਆਂ ਇੰਨੀਆਂ ਧਮਕੀਆਂ ਆ ਰਹੀਆਂ, ਕਤਲੋਗਾਰਤ ਹੋ ਰਹੀ ਆ, ਕਿੰਨਾ ਕੁਛ ਹੋਈ ਜਾਂਦਾ ਤੇ ਕਿੰਨੇ ਹਾਲਾਤ ਖਰਾਬ ਹੋਏ ਫਿਰਦੇ ਆ, ਤੇ ਪ੍ਰਧਾਨ ਸਾਹਿਬ ਤਾਂ ਬੋਲਦੇ ਹੀ ਨਹੀਂ ਕੁਛ ਸਰਕਾਰ ਦੇ ਉਲਟ।
ਹਾਂ,
ਸਰਕਾਰ ਨੂੰ ਜਗਾਉਣ ਦਾ ਕੰਮ ਤਾਂ ਆਪੋਜੀਸ਼ਨ ਨੇ ਕਰਨਾ ਨਾ, ਤੁਸੀਂ ਆਪ ਹੀ ਵੇਖ ਲਓ।
ਨਹੀਂ, ਆਪੋਜੀਸ਼ਨ ਨੂੰ ਤਾਂ ਪ੍ਰਤਾਪ ਸਿੰਘ ਬਾਜਵਾ ਬੜਾ ਲੜਦੇ ਆ ਉਹ ਤਾਂ।
ਉਹ ਤਾਂ ਲੜਦੇ ਆ ਅਕਸਰ, ਪ੍ਰਧਾਨ ਦੀਆਂ ਵੀ ਜ਼ਿੰਮੇਵਾਰੀਆਂ ਨਾ, ਉਹ ਤਾਂ ਚੱਲ LOP ਦੇ ਲੀਡਰ ਆ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੇਨ ਉਹਨਾਂ ਦਾ ਕੰਮ ਵਿਧਾਨ ਸਭਾ ਦੇ ਵਿੱਚ ਆ, ਉਹਨਾਂ ਨੇ ਅਗਵਾਈ ਕਰਨੀ ਹੈ।
ਨਹੀਂ, ਫਿਰ ਤੁਹਾਨੂੰ ਕੀ ਲੱਗਦਾ ਉਹ ਕਰਦੇ ਨਹੀਂ?
ਕੌਣ? ਉਹ ਤਾਂ ਕਰਦੇ ਆ, ਪ੍ਰਧਾਨ ਦੀ ਗੱਲ ਕਰਦਾ ਵੀ ਇਹ ਆਪਦੀ
ਨਹੀਂ, ਪ੍ਰਧਾਨ ਤਾਂ ਫਿਰ ਪਾਸੇ ਰਹਿ ਗਿਆ ਨਾ ਲੋਕ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ।
ਨਹੀਂ, ਪ੍ਰਧਾਨ ਦੀ ਆਮ ਤੁਸੀਂ ਆਮ ਹੀ ਵੇਖ ਲਓ ਕਿੰਨਾ ਕੁ ਪ੍ਰੋਟੈਸਟ ਕਰਦੇ ਆ। ਜਿਵੇਂ ਹੁਣ ਇੰਨਾ ਹਾਲਾਤ ਵਿਗੜਦੇ ਆ ਤੇ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ, ਕੋਈ ਆਪਦਾ ਪ੍ਰਦਰਸ਼ਨ ਕਰਦੇ ਹਲਕਿਆਂ ਦੇ ਵਿੱਚ।
ਨਹੀਂ, ਉਹ ਨਾ ਕਰਨ ਦਾ ਕਾਰਨ?
ਪ੍ਰਦਰਸ਼ਨ ਨਾ ਕਰਨ ਦਾ ਕਾਰਨ ਸਾਨੂੰ ਤਾਂ ਡਰ ਹੀ ਲੱਗਦਾ ਵੀ ਇਹਨੂੰ ਡਰ ਹੋਊਗਾ ਵੀ ਜੇ ਮੈਂ ਕੋਈ, ਉਹਨੂੰ ਡਰ ਲੱਗਦਾ ਵੀ ਸਾਨੂੰ ਇਹ ਲੱਗਦਾ ਵੀ ਇਹਨੂੰ ਡਰ ਹੈ ਇਹ ਗੱਲ ਦਾ ਵੀ ਕੱਲ ਨੂੰ ਮੇਰਾ ਨਾ ਕੋਈ ਫੈਲ ਖੋਲ ਕੇ ਬਹਿ ਜਾਣ, ਕਿਉਂਕਿ ਉਹ ਤਾਂ ਸ਼ਰੇਆਮ ਹੀ ਭਗਵੰਤ ਮਾਨ ਤਾਂ ਜਦੋਂ ਇਹ ਉਦੋਂ ਵਿਧਾਨ ਸਭਾ ਦੇ ਵਿੱਚ ਬੋਲਿਆ ਤੇ ਉਹਨੇ ਆਈ ਕਿਹਾ, ਉਹ ਕਹਿੰਦਾ ਫਿਰ ਅਸੀਂ ਦੱਸਾਂਗੇ ਵੀ ਦੂਜਾ ਬਾਡੀਆਂ ਕਿੱਥੇ ਬਣੀਆਂ।
ਨਹੀਂ, ਤੁਹਾਨੂੰ ਡਰ ਲੱਗਦਾ ਕਿ ਇਹਨੂੰ ਡਰ ਲੱਗਦਾ? ਹਾਂ, ਅੱਛਾ, ਠੀਕ।
ਹੁਣ ਕੋਈ ਹੋਊਗੀ ਗੱਲ ਤਾਂ ਹੀ ਉਹਨਾਂ ਨੇ ਐਡੀ ਗੱਲ ਕਹੀ ਹੈ।
ਮਨਵੀਰ, ਮੈਂ ਕਹਿੰਦਾ ਵੀ ਆਪਾਂ ਜੇ ਅਗਰ ਗੱਲ ਅੱਗੇ ਕਰੀਏ ਵਾਹਵਾ ਕਾਫੀ ਦੂਰ ਨਿਕਲ ਜੂ, ਮੈਂ ਦੁਬਾਰਾ ਫਿਰ ਉਸੇ ਗੱਲ ਤੇ ਆਉਣਾ ਕਿ ਦਰਸ਼ਨ ਸਿੰਘ ਬਰਾੜ ਨੂੰ ਜਿਹੜੇ ਕਾਂਗਰਸ ਪਾਰਟੀ ਆ ਮੋਗੇ ਜ਼ਿਲ੍ਹੇ ਦੀ, ਆਪਾਂ ਜਿਹੜੇ ਮੇਨ ਆਗੂ ਹੈਗੇ ਆ, ਜ਼ਿਲ੍ਹਾ ਪ੍ਰਧਾਨ ਹੈਗੇ ਆ, ਕੀ ਉਹਨਾਂ ਨੂੰ ਉਹ ਆਪਦੀ ਪਾਰਟੀ 'ਚ ਨਹੀਂ ਸਮਝਦੇ, ਇਸ ਕਰਕੇ ਮੈਸੇਜ ਨਹੀਂ ਲਾਇਆ, ਜਾਂ ਜਾਣਬੁੱਝ ਕੇ ਉਹਨਾਂ ਨੂੰ ਇਗਨੋਰ ਕੀਤਾ ਗਿਆ?
ਜਾਣ ਬੁੱਝ ਕੇ ਇਗਨੋਰ ਕੀਤਾ ਗਿਆ। ਤੁਸੀਂ ਆਪਾਂ ਡਾਲਵੀਆ ਸਾਹਿਬ ਦੀ ਗੱਲ ਕੀਤੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਉਹ ਬੰਦਾ ਅਗਵਾਈ ਕਰੂਗਾ ਜਿਹੜਾ ਇਲੈਕਸ਼ਨ ਲੜ ਚੁੱਕਾ, ਤੇ ਇੱਥੇ ਅਗਵਾਈ ਉਹ ਬੰਦੇ ਕਰ ਰਹੇ ਆ ਜਿਹੜੇ ਬੰਦੇ ਦੂਜਾ ਪਾਰਟੀ ਦੀਆਂ ਵਿਰੋਧੀ ਗਤੀਵਿਧੀਆਂ ਕੀਤੀਆਂ, ਵਿਰੋਧੀ ਇਲੈਕਸ਼ਨ ਲੜੇ ਆ।
ਉਹ ਕਿਹੜੇ ਬੰਦੇ ਲੜੇ?
ਉਹ ਹੁਣ ਤੁਹਾਨੂੰ ਪਤਾ ਹੀ ਆ ਆਪਾਂ ਨੂੰ, ਇਹ ਕਿਹੜਾ ਕੋਈ ਨਿੱਕੀ ਮੋਟੀ ਚੋਣ ਆ, ਵੱਡੀਆਂ ਚੋਣਾਂ ਸਾਰਿਆਂ ਨੂੰ ਹੀ ਪਤਾ ਵੀ। ਜਾਣੀ ਕਿ ਕਹਿਣ ਦਾ ਮਤਲਬ ਇਹ ਆ ਆਪਾਂ ਨੂੰ ਵੀ ਜਿਹੜੇ ਬੰਦੇ ਨੂੰ ਜਿੱਤੇ ਉਹਦਾ ਬਣਦਾ ਮਾਣ ਸਤਿਕਾਰ ਉਹਨੂੰ ਓਨਾ ਦੇਣਾ ਚਾਹੀਦਾ। ਜਿਹੜੀ ਜ਼ਿੰਮੇਵਾਰੀ ਹੈ ਹਰੇਕ ਬੰਦਾ ਲੀਡ ਨਹੀਂ ਕਰਦਾ, ਤਾਂ ਹਰੇਕ ਬੰਦਾ ਉੱਠ ਕੇ ਕਹੂਗਾ ਮੈਂ MLA ਦੀ ਚੋਣ ਲੜਨੀ ਹੈ। ਕੁਆਲਿਟੀ ਵੀ ਹੁੰਦੀ ਹੈ ਨਾ ਕਿਸੇ ਦੇ ਵਿੱਚ, ਕਿਸੇ ਦੇ ਵਿੱਚ ਸਰਪੰਚੀ ਦੀ ਕੁਆਲਿਟੀ ਆ, ਕਿਸੇ ਕੋਈ ਮੈਂਬਰੀ ਤਾਂ ਹੀ ਕਿਸੇ ਦੀ ਪਰਸਨੈਲਿਟੀ ਹੁੰਦੀ ਹੈ, ਹਰੇਕ ਬੰਦਾ ਥੋੜੀ ਹੈ ਵੀ ਕਹੂਗਾ ਮੈਂ।
11 ਤਰੀਕ ਨੂੰ ਹੁਣ ਜੋ ਉਹਨਾਂ ਦੀ ਰੈਲੀ ਹੋਣੀ ਆ, ਉਸ ਤੋਂ ਪਹਿਲਾਂ ਤੁਹਾਡਾ ਗਰੁੱਪ ਕਿਸ ਤਰ੍ਹਾਂ ਦੀਆਂ ਕੋਈ ਮੀਟਿੰਗਾਂ ਵਗੈਰਾ ਕਰ ਰਿਹਾ, ਜਾਂ ਕੋਈ ਇਸ ਸੰਬੰਧ ਵਿੱਚ ਕੋਈ ਤੁਸੀਂ ਆਪਦੀ ਗੱਲਬਾਤ, ਕੋਈ ਆਪਦਾ ਦਮਖਮ ਦਿਖਾਓਗੇ ਜਾਂ ਨਹੀਂ?
ਅਸੀਂ ਤਾਂ ਕੋਈ ਮੀਟਿੰਗ ਨਹੀਂ ਕਰ ਰਹੇ। ਬਾਕੀ ਜਿਵੇਂ ਸਾਨੂੰ ਬਰਾੜ ਪਰਿਵਾਰ ਦਾ ਕੋਈ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਦਾ ਹੁਕਮ ਹੋਊਗਾ, ਅਸੀਂ ਤਾਂ ਉਹਨਾਂ ਦੀ ਗੱਲ ਤੇ ਫੁੱਲ ਚੜਾਵਾਂਗੇ। ਦੂਜੀ ਗੱਲ ਇਹ ਆ, ਅਸੀਂ ਤਾਂ ਹਜੇ ਤੱਕ ਤਾਂ ਸਾਡੀ ਇਹੀ ਹੈ ਵੀ ਅਸੀਂ ਵੇਖਣਾ ਵੀ ਇਹ ਕਿੰਨਾ ਇਕੱਠ ਕਰਦੇ ਆ ਹਲਕੇ ਦੇ ਵਿੱਚ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮਨਵੀਰ ਸਿੰਘ ਹੁਣੀ ਜੁੜੇ, ਇਹਨਾਂ ਨੇ ਜਿਹੜੀ ਆਪਣੀ ਗੱਲ ਰੱਖੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਵੀ ਜਿਹੜਾ ਸਰਦਾਰ ਦਰਸ਼ਨ ਸਿੰਘ ਬਰਾੜ ਨੂੰ ਜਿਹੜਾ ਇਗਨੋਰ ਕੀਤਾ ਗਿਆ, ਉਸ ਮੀਟਿੰਗ ਦੇ ਵਿੱਚ ਨਹੀਂ ਬੁਲਾਇਆ ਗਿਆ, ਤੇ ਜਿਹੜੀ ਉਹ ਡਾਲਵੀਆ ਦੀ ਜਿਹੜੀ ਗੱਲਬਾਤ ਆ ਉਹਨਾਂ ਨੂੰ ਵੀ ਇਹਨਾਂ ਨੇ ਉਜਾਗਰ ਕੀਤਾ ਵੀ ਜਿਹੜੇ ਬੰਦਿਆਂ ਨੇ ਚੋਣ ਲੜੀ ਆ ਵੀ ਉਹ ਅਗਵਾਈ ਕਰਨ। ਤੇ ਪਰ ਇਹ ਬਾਘੇ ਪੁਰਾਣੇ ਦੀ ਕੋਈ ਤਸਵੀਰ ਵੱਖਰੀ ਹੈਗੀ ਆ ਤੇ 11 ਤਰੀਕ ਨੂੰ ਜਿਹੜਾ ਕਈ ਹਲਕਿਆਂ ਦਾ ਜਿਹੜਾ ਇੱਥੇ ਇਕੱਠ ਹੋਣਾ, ਨਰੇਗਾ ਦੀਆਂ ਜਿਹੜੀਆਂ ਪਾਲਿਸੀਆਂ ਚੇਂਜ ਕੀਤੀਆਂ ਉਹਦੇ ਵਿਰੋਧ ਦੇ ਵਿੱਚ ਕਿੰਨਾ ਇਕੱਠ ਹੁੰਦਾ ਉਹ ਸਮੇਂ ਦੀ ਗੱਲ ਰਹੂਗੀ। ਬਾਘਾ ਪੁਰਾਣਾ ਹਲਕੇ ਦੇ ਵਿੱਚ ਕਿੰਨਾ ਇਕੱਠ ਹੁੰਦਾ ਉਹ ਵੀ ਇੱਕ ਨਿਗਾਹ ਰੱਖਣ ਦੀ ਜ਼ਰੂਰਤ ਹੋਊਗੀ, ਕਿਉਂਕਿ ਹੁਣ ਤਾਂ ਸੋਸ਼ਲ ਮੀਡੀਆ ਹੈਗਾ, ਸੋਸ਼ਲ ਮੀਡੀਆ ਨਾਲ ਹਰ ਪਿੰਡ ਦੇ ਵਿੱਚੋਂ ਪਤਾ ਲੱਗ ਜਾਣਾ ਵੀ ਕਿੰਨੇ ਲੋਕ ਕਿਹੜੇ ਪਿੰਡ ਦੇ ਵਿੱਚ ਆਉਂਦੇ ਆ ਤੇ ਉਹਦੀ ਗਿਣਤੀ ਮਿੰਤੀ ਲੋਕ ਨਾਲ ਦੀ ਨਾਲ ਹੀ ਸੋਸ਼ਲ ਮੀਡੀਆ ਤੇ ਦੇ ਦਿੰਦੇ ਆ, ਕਿਉਂਕਿ ਲੁਕੀ ਛਿਪੀ ਕਦੇ ਵੀ ਨਹੀਂ ਰਹਿੰਦੀ ਗੀ। ਪਰ ਰਹੀ ਗੱਲ ਦਰਸ਼ਨ ਸਿੰਘ ਬਰਾੜ ਦੀ, ਵੀ ਦਰਸ਼ਨ ਸਿੰਘ ਬਰਾੜ ਦੀ ਅੱਗੇ ਕਾਂਗਰਸ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਰਹੂਗੀ, ਵੀ ਉਹ ਕਿਸ ਤਰ੍ਹਾਂ ਦਾ ਸਿਸਟਮ ਰਹੇਗਾ, ਉਹ ਸਮੇਂ ਦੀ ਗੱਲ ਆ। ਮੈਂ ਉਮੀਦ ਕਰਦਾ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰਨਾ, ਸਾਡਾ ਪੇਜ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।